ਕੀ ਗੱਲ ਬਾਤ ਹੋਈ ਵੀਰੇ ਕੀ ਗੱਲ ਹੋ ਗਈ ਫਾਇਰ ਮਾਰਦਾ ਸੀ ਜੋ ਕੰਮ ਕਰ ਮੇਰੇ ਫਾਇਰ ਮਾਰਦਾ ਸੀ ਜੋ ਫਾਇਰ ਮਾਰਨੇ ਜਾ ਮੈਂ ਸਿੱਧਾ ਹਿੱਕ ਚ ਵੱਜਿਆ ਠੀਕ ਆ ਟੱਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੂੰ ਫਿਰ ਕਿਉਂ ਮਾਰਦਾ ਸੀ ਕੋਈ ਥੋੜੀ ਧਮਕੀ ਦੇ ਦਿੰਦਾ ਜੀ ਕਹਿੰਦਾ ਮੈਂ ਪ੍ਰਧਾਨ ਆਂ ਇਹ ਗੋਲ ਚ ਦਾ ਬੰਦਾ ਗੋਲੀ ਮਾਰਦਾ ਹਟੇ ਯਾਰ ਅੰਦਰ ਹੀ ਫਿਰਦੇ ਬੋਛੜੇ ਮਹਾਲ ਦੀ ਗੱਲ ਆ ਯਾਰ ਤੁਹਾਡੀ ਸਰਕਾਰ ਸਹੀ ਗੱਲ ਵੱਡਾ ਹਸਲਾ ਲੈ ਕੇ ਮਾਰਿਓਣੇ ਕੀ ਕਰਨੀ ਹੁੰਦੀ ਹੈ ਕੀ ਬਈ ਕੀ ਗੋਲੀ ਮਾਰਦਾ ਸੀ ਮੇਰੇ ਤੋਂ ਇੱਕ ਬੱਖੀ ਗੋਲ ਦੀ ਫੇਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨਹੀਂ ਅਸਲਾ ਲੈ ਕੇ ਭੱਜ ਗਿਆ ਜ ਸਾਡੇ ਲੋਕ ਪ੍ਰਧਾਨ ਇੱਥੋਂ ਦਾ ਬਈ ਆਪਣੀ ਸਿੱਧੀ ਫਰਮਾਇਸ਼ ਹੋਵੇ ਕੋਈ ਜੀ ਕਾ ਖਾਸਾ ਬਈ ਕੋਈ ਫਤ ਹੈ ਐਨਰ ਸਿਕਿਉਰਟੀ ਕੁਛ ਨਹੀਂ ਮੁਲਾਜ਼ਮਾਂ ਦੀ ਠੀਕ ਐਤਰੇ ਦਿਖਾਓ ਮੜਾਇਆ ਦਿਖਾਓ ਮੜਾਇਆ ਇੱਧਰ ਕਿਸੇ ਕਿਸੇ ਦੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਖੂਨੋ ਗੁਰੂ ਹੋਇਆ ਛਾਪਿਆ ਬੱਖੀ ਗੋਲ ਦੀ ਲੱਤ ਗੋਲ ਸਿੱਧੀ ਗੱਲ ਕਹਿਣਾ ਕੱਲਾ ਸੀਦਾ ਕੱਲਾ ਸੀ ਅਸਲਾ ਫਿਰ ਗੋਲੀ ਮਾਰ ਦਦਾ ਹੱਕਾ ਮੂਰੇ ਸੀ ਸਿੱਧਾ ਆ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੋਚਣਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕੇ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹ ਆਈਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਪਿੰਡ ਬੀੜ ਬਹਿਮਣਦ ਰਹਿਣ ਵਾਲਾ ਹੈ ਤੇ ਜਿਹੜਾ ਮੁੱਢਲੀ ਜਾਣਕਾਰੀ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਤਲ ਸੀਗਾ ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਹਵਾਈ ਕੁਛ ਕੀਤੇ ਕੁਛ ਉਹਨਾਂ ਵੱਲ ਵੀ ਕੀਤੇ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਾਨੂੰਨਬੰਦ ਕਰਕੇ ਉਹਦੇ ਮੁਖਲਾਮ ਮੁਕਤਬੰਦ ਅਰਜ਼ੀ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇ ਸਰ ਕਿੰਨੇ ਰੌਂਡ ਫਾਇਰ ਹੋਏ ਕਈ ਜਗ ਅਬ ਜਿਹੜੇ ਇਹਦੇ ਵਿੱਚ 3 ਤੋਂ 4 ਰਾਉਂਡ ਜਿਹੜਾ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕਦਮਾ ਦਰਜ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤਾਂ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਰ ਜ਼ਖਮੀ ਹੋਇਆ ਕੀ ਤਿਲਹਾਲ ਜਿਹੜਾ ਹੈਗਾ ਜ਼ਖਮੀ ਦੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪਰ ਫਿਰ ਵੀ ਜਿਹੜੇ ਹੈਗੀ ਆ ਅਸੀਂ ਜਿਹੜੀ ਇਸ ਬੰਦੀ ਜਾਂਚ ਕਰ ਰਹ ਇਹ ਕਿਟ ਨਾ ਹੋਈ ਤੇ ਅੱਜ ਵੀ ਨਹੀਂ ਹੈ ਇਸ ਦੇ ਵਿੱਚ ਤੇ ਦੇਖੋ ਸਿਰ ਸਟੂਡੈਂਟਸ ਨੂੰ ਇੱਕ ਤਿਆਰ ਦੇਣ ਦੀ ਗੱਲ ਹੁੰਦੀ ਹੈ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ ਜਿਉਂਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ ਯੂਥ ਫੈਸਟੀਵਲ ਹੈ ਜੇ ਟਾਈਮ ਆਫ ਇੰਜੋਏ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੀ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ ਸਰ ਆਪ ਆਮ ਲੋਕ ਵੀ ਆਏ ਕਿ ਕੱਲੇ ਵਿਦਿਆਰਥੀ ਆ ਰਹੇ ਮੇਨਲੀ ਸਟੂਡੈਂਟਸ ਹੈਗੇ ਜੀ ਇਹਦੇ ਵਿੱਚ ਜਿਹੜਾ ਕਾਲਜਰ ਵੀ ਹੈ ਜੇ ਇਸੇ ਕਾਲਜ ਦੇ ਜ ਨਹੀਂ ਸਾਰੇ ਸਟੂਡੈਂਟਸ ਹੈਗੇ ਕੁਝ ਇਥੋਂ ਦੇ ਸਟੂਡੈਂਟਸ ਨੇ ਬਾਕੀ ਕਾਲਜਸ ਦੇ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਨੇ